ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ, ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ। ਆਓ ਜੋ ਆਪਾਂ ਚਿਰਾਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਸਦਾ ਸਹਾਈ ਦਾਸ ਪਾਤਸ਼ਾਹ ਦੇ ਜੋ ਪਾਵਨ ਜੀਵਨ ਦੀਆਂ ਅਮਰ ਕਥਾ ਕਹਾਣੀਆਂ ਆਪਾਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ, ਉਹਨਾਂ ਦੀ ਅਮਰ ਕਥਾ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਆਪਾਂ ਯਤਨ ਕਰੀਏ। ਫਿਰ ਉਹ ਸੰਸਾਰ ਤੋਂ ਛੁੱਟਣ ਦਾ ਇੱਕੋ ਹੀ ਕੰਮ ਹੈ, ਇੱਕੋ ਹੀ ਸਾਧਨ ਹੈ ਸੰਸਾਰ ਤੋਂ ਛੁੱਟਣ ਦਾ, ਗੁਰੂ ਦੀਆਂ ਖੁਸ਼ੀਆਂ। ਜਿੰਨੀਆਂ ਜਿੰਨੀਆਂ ਅਸੀਂ ਗੁਰੂ ਦੀਆਂ ਵਡਿਆਈਆਂ ਕਰਦੇ ਜਾਵਾਂਗੇ ਨਾ, ਓਨਾ ਹੀ ਗੁਰੂ ਸਾਡੇ ਤੇ ਖੁਸ਼ ਹੁੰਦਾ ਜਾਊਗਾ। ਅੱਛਾ, ਇੱਕ ਸਵਾਲ ਪੈਦਾ ਹੋ ਗਿਆ ਕਿ ਗੁਰੂ ਆਪਣੀ ਵਡਿਆਈ ਦਾ ਭੁੱਖਾ ਹੈ? ਆਪਾਂ ਕਹਿੰਦੇ ਜਿੰਨੀਆਂ ਵੀ ਅਸੀਂ ਗੁਰੂ ਦੀਆਂ ਵਡਿਆਈਆਂ ਕਰਾਂਗੇ, ਗੁਰੂ ਓਨਾ ਖੁਸ਼ੀ ਹੋਊਗਾ। ਕੀ ਗੁਰੂ ਵਡਿਆਈ ਦਾ ਆਪਦੀ ਦਾ ਭੁੱਖਾ ਹੈ? ਜੇ ਵਡਿਆਈ ਦਾ ਭੁੱਖਾ ਹੈ ਤੇ ਫਿਰ ਗੁਰੂ ਨਹੀਂ ਹੈਗਾ ਉਹ। ਜੇ ਵਡਿਆਈ ਦਾ ਭੁੱਖਾ ਹੈ ਤੇ ਫਿਰ ਗੁਰੂ ਨਹੀਂ, ਗੁਰੂ ਨੂੰ ਤੇ ਲਾਲਚ ਹੀ ਕੋਈ ਨਹੀਂ। ਇਹਦਾ ਮਤਲਬ ਹੈ ਗੁਰੂ ਆਪਣੀ ਵਡਿਆਈ ਕਰਾਉਣਾ ਚਾਹੁੰਦਾ ਹੈ। ਨਹੀਂ ਪਿਆਰਿਓ, ਇਹ ਗੱਲ ਨਹੀਂ ਹੈ। ਗੁਰੂ ਆਪਣੀ ਵਡਿਆਈ ਨਹੀਂ ਕਰਾਉਣਾ ਚਾਹੁੰਦਾ। ਉਹਨਾਂ ਨੇ ਲਿਖ ਕੇ ਦਿੱਤਾ ਸਾਨੂੰ, ਕਹਿੰਦੇ ਮੈਂ ਨਹੀਂ ਵਡਿਆਈ ਚਾਹੁੰਦਾ ਵੀ ਮੇਰੀ ਵਡਿਆਈ ਕਰੋ।
ਤੁਸੀਂ ਮੈਨੂੰ ਵੱਡਾ ਤੇ ਮੰਨਦੇ ਜੇ ਨਾ, ਤੇ ਵੱਡਾ ਸਿਰਫ ਇੱਕੋ ਹੀ ਗੱਲ ਚਾਹੁੰਦਾ ਏ। ਕੀ ਚਾਹੁੰਦਾ? ਪਿਆਰ, ਪ੍ਰੇਮ। ਛੋਟੇ ਨੇ ਵੱਡੇ ਤੋਂ ਸਭ ਕੁਝ ਲੈਣਾ ਹੁੰਦਾ ਏ, ਤੇ ਲੈਣ ਵਾਲਾ ਤਾਂ ਚਾਹੁੰਦਾ ਉਹਨੂੰ ਮੇਰੇ ਕੋਲ ਪਿਆਰ ਨਾ ਆਵੇ। ਜੇ ਡਾਂਗ ਚੁੱਕ ਕੇ ਜਾਵੇ ਭਲਾ ਫੇਰ ਕੁਝ ਮਿਲੂਗਾ? ਬਹੁਤ ਔਖਾ ਮਿਲਣਾ ਹੈ। ਫਿਰ ਤਾਂ ਹੋ ਸਕਦਾ ਬੇਦਖਲੀ ਕਰਾਉਣਾ ਪਵੇ। ਆਹ ਦੁਨਿਆਵੀ ਤੌਰ ਤੇ ਸੋਚ ਲਓ, ਜੇ ਇੱਕ ਮੁੰਡਾ ਬਾਪ ਦਾ ਬਹੁਤ ਵੱਡਾ ਸਤਿਕਾਰ ਕਰਦਾ ਹੈ, ਬੜਾ ਪ੍ਰੇਮ ਕਰਦਾ, ਆਪ ਰੋਟੀ ਖਾਣ ਤੋਂ ਪਹਿਲਾਂ ਪੁੱਛਦਾ, ਬਾਪੂ ਰੋਟੀ ਖਾਧੀ? ਨਹੀਂ ਖਾਧੀ ਤੇ ਪਹਿਲਾਂ ਬਾਪੂ ਨੂੰ ਖਵਾਓ, ਫਿਰ ਖਾਵਾਂਗੇ। ਸਾਡਾ ਵੱਡਾ ਹੈ, ਸਾਨੂੰ ਰੋਟੀ ਇਹਨੇ ਦਿੱਤੀ ਆ, ਪਹਿਲਾਂ ਇਹਨੂੰ ਖਵਾਈਏ, ਇਹਨੂੰ ਖੁਸ਼ ਕਰੀਏ ਪਹਿਲਾਂ ਆਪਾਂ। ਇਹ ਫਰਜ਼ ਹੈ ਪੁੱਤਰ ਦਾ। ਤੇ ਪੁੱਤਰ ਦਾ ਅਰਥ ਕੀ ਹੁੰਦਾ ਭਲਾ? ਆਪਾਂ ਰੋਜ਼ ਪੁੱਤਰ ਦੀ ਗੱਲ ਕਰਦੇ ਹਾਂ, ਪੁੱਤਰ ਦਾ ਅਰਥ ਕੀ ਹੁੰਦਾ ਭਲਾ? ਪੂ ਤੋਂ ਭਾਵ ਹੁੰਦਾ ਪ੍ਰਗੋ ਪਿਆਰਿਓ ਨਰਕ। ਪੂ ਨੂੰ ਕਹਿੰਦੇ ਆ ਨਰਕ, ਨਰਕ। ਤੇ ਤਰ, ਉਹ ਤੋਂ ਤਾਰਨ ਵਾਲਾ ਜਿਹੜਾ ਹੋਵੇ। ਕਈ ਵਾਰ ਵਡੇਰੇ ਵਿੱਚ ਕੋਈ ਕਮੀ ਹੁੰਦੀ ਆ, ਉਹ ਤਰ ਨਹੀਂ ਸਕਦਾ ਭਵ ਸਾਗਰ ਤੋਂ। ਪੁੱਤਰ ਇਹੋ ਜਿਹਾ ਹੋਵੇ ਕਿ ਉਹ ਨਰਕਾਂ ਤੋਂ ਵੀ ਆਪਣੇ ਬਾਪ ਨੂੰ ਤਾਰ ਦੇਵੇ। ਮਤਲਬ ਧਰਮ ਦੀ ਦੁਨੀਆ ਵਿੱਚ ਵੀ ਸਹਾਇਤਾ ਕਰੇ, ਪੁੱਤਰ ਉਹਦਾ ਨਾਂ ਹੈ। ਹੁਣ ਆਪਾਂ ਪ੍ਰਹਲਾਦ ਭਗਤ ਦੀ ਗੱਲ ਕਰਦੇ ਹਾਂ। ਪ੍ਰਹਲਾਦ ਨੇ ਇਹੋ ਜਿਹੇ ਨੇਕੀ ਦੇ ਕਰਮ ਕੀਤੇ, ਇੰਨੇ ਕੁ ਭਲੇ ਕਰਮ ਕੀਤੇ, ਇੰਨੇ ਕੁ ਦਾਨ ਪੁੰਨ ਕੀਤੇ, ਇੰਨਾ ਕੁ ਰੱਬ ਦੀ ਸਿਫਤ ਨਾਲ ਜੁੜਿਆ ਕਿ ਆ ਪਾਤਸ਼ਾਹ ਨੇ ਸਾਨੂੰ ਲਿਖ ਕੇ ਦਿੱਤਾ ਵੀ 21 ਕੁਲਾਂ ਤਰ ਗਈਆਂ ਉਹਦੀਆਂ, 21 ਕੁਲਾਂ। ਤੇ ਬਾਪ ਪਿੱਛੇ ਰਹਿ ਗਿਆ। ਬਾਪ ਪਿੱਛੇ ਤੇ ਨਹੀਂ ਰਿਹਾ। ਜਿਹੜਾ ਹਰਨਾਕਸ਼ ਮਾਰਨ ਲੱਗਾ ਸੀ ਪ੍ਰਹਿਲਾਦ ਨੂੰ, ਤੇ ਜਦੋਂ ਸੱਤ ਪੀੜ੍ਹੀਆਂ ਦਾਦਕਿਆਂ ਦੀਆਂ ਤਰਦੀਆਂ ਸੀਗੀਆਂ, ਉਦੋਂ ਬਾਪ ਵਿੱਚ ਨਹੀਂ ਸੀ ਆਉਣਾ। ਇਹਦਾ ਨਾਂ ਪਿਆਰੋ ਪੁੱਤਰ। ਉਹਦੇ ਵਾਸਤੇ ਸਭ ਕੁਝ ਵਿਹੜਾ ਖੁੱਲ੍ਹਾ ਹੁੰਦਾ ਹੈ। ਉਹ ਆੜ੍ਹਤੀਆਂ ਨੂੰ ਵੀ ਦੱਸ ਦੂ ਵੀ ਮੇਰਾ ਫਲਾਨਾ ਪੁੱਤਰ ਆਵੇ, ਜੋ ਮੰਗੇ ਉਹਨੂੰ ਦੇ ਦੀਂ। ਐਡਾ ਵੱਡਾ ਵਿਸ਼ਵਾਸ ਹੋ ਜਾਂਦਾ। ਤੇ ਜਿਹੜਾ ਡਾਂਗ ਚੁੱਕ ਕੇ ਜਾਵੇ, ਉਹਨੂੰ ਸਪੈਸ਼ਲ ਜਾ ਕੇ ਬਾਪ ਕਹੂਗਾ ਆੜ੍ਹਤੀਏ ਨੂੰ ਵੀ ਇਹਨੂੰ ਜੇ ਕੁਝ ਦੇਵੇਂਗਾ ਤਾਂ ਉਹਦੇ ਜ਼ਿੰਮੇਵਾਰ ਤੂੰ ਹੋਏਗਾ, ਮੈਂ ਇਹਦਾ ਦਿੱਤਾ ਮੈਂ ਨਹੀਂ ਤੈਨੂੰ ਵਾਪਸ ਕਰਨਾ। ਕਿਉਂ? ਇਹ ਤੇ ਡਾਂਗ ਚੁੱਕ ਕੇ ਪੈਂਦਾ ਹੈ, ਮੈਂ ਤੈਨੂੰ ਬੇਦਖਲ ਕਰਦਾ, ਬੇਦਖਲ ਕਰਾਤਾ। ਕੀ ਰਿਹਾ ਪੱਲੇ? ਇੱਕ ਈਸਾਈ ਮਤ ਵਿੱਚ ਪਿਆਰੋ ਕਹਾਣੀ ਆਉਂਦੀ ਆ, ਦੋ ਪੁੱਤਰਾਂ ਤੇ ਇੱਕ ਬਾਪ ਦੀ। ਤੇ ਕਥਾ ਸ਼ਾਇਦ ਲੰਮੀ ਹੋ ਜਾਵੇ, ਚਲੋ ਆਪਾਂ ਸੰਖੇਪ ਜਿਹੀ ਫੇਰ ਵੀ ਵਿਚਾਰ ਕਰਦੇ ਹਾਂ। ਗੱਲ ਸਮਝਣਾ ਹੈ ਨਾ, ਗੱਲ ਨੂੰ ਤਾਂ ਕੇਵਲ ਗੱਲ ਨੂੰ ਸਮਝਣਾ ਹੈ ਵੀ ਬਾਪ ਪੁੱਤਰ ਦਾ ਕੀ ਨਾਤਾ ਹੈ, ਬਾਪ ਵਿੱਚ ਕਿੰਨੀ ਕੁ ਦਇਆ ਪੁੱਤਰ ਪ੍ਰਤੀ, ਭਾਵੇਂ ਪੁੱਤਰ ਮਾੜਾ ਵੀ ਹੋਵੇ ਫਿਰ ਵੀ ਦਇਆ ਹੁੰਦੀ ਹੈ। ਦੋ ਪੁੱਤਰ ਸੀਗੇ, ਵੱਡਾ ਪੁੱਤਰ ਬੜਾ ਆਗਿਆਕਾਰੀ ਸੀ, ਬੜੀ ਸੇਵਾ ਕਰਦਾ, ਛੋਟਾ ਨਲਾਇਕ ਸੀਗਾ। ਇੱਕ ਦਿਨ ਪੰਗਾ ਪੈ ਗਿਆ ਨਵਾਂ ਹੀ, ਲੋਕਾਂ ਨੇ ਚੁੱਕ ਦਿੱਤਾ। ਮੇਰੇ ਵਰਗੇ ਚੁਗਲ ਵੀ ਵਿੱਚ ਹੁੰਦੇ ਆ ਨਾ, ਚੁਗਲ ਦਾ ਕੰਮ ਹੈ ਚੁਗਲੀ ਕਰਨਾ, ਚੁਗਲੀ ਦਾ ਕੰਮ ਹੈ ਪਾੜਨਾ ਕਿਸੇ ਨੂੰ। ਚੁਗਲ ਦਾ ਕੰਮ ਹੈ ਚੁਗਲੀ ਕਰਨਾ, ਕਿਸੇ ਨੂੰ ਪਾੜਨਾ। ਤੇ ਪਾੜਨ ਜਿੰਨਾ ਜਿਹੜਾ ਪਾਪ ਹੈ ਫਿਰ ਉਹ ਬਹੁਤ ਵੱਡਾ ਪਾਪ ਹੈ ਪਾੜਨਾ ਕਿਸੇ ਨੂੰ। ਜੋੜਨਾ ਜਿੰਨਾ, ਜੋੜਨ ਜਿੰਨਾ ਪੁੰਨ ਨਹੀਂ ਤੇ ਤੋੜਨ ਜਿੰਨਾ ਪਾਪ ਨਹੀਂ। ਲੋਕਾਂ ਨੇ ਉਂਗਲੀ ਲਾਉਣੀ ਸ਼ੁਰੂ ਕਰ ਦਿੱਤੀਆਂ, ਚੁੱਕਣਾ ਸ਼ੁਰੂ ਕਰਤਾ, ਚੁਗਲੀਆਂ ਕਰਨੀਆਂ ਸ਼ੁਰੂ ਕਰਤਾ। ਵੱਡੇ ਪੁੱਤਰ ਨੂੰ ਬੜਾ ਚੰਗਾ ਸਮਝਦਾ ਤੇਰਾ ਬਾਪ, ਤੈਨੂੰ ਕੁਝ ਦਿੰਦਾ ਵੀ ਨਹੀਂ, ਚੌਧਰ ਸਾਰੀ ਘਰ ਵਿੱਚ ਉਹਦੀ ਆ। ਤੇ ਚੌਧਰ ਤਾਂ ਹੋਣੀ, ਜਿਹੜਾ ਪਿਆਰ ਕਰਦਾ ਹੈ ਬਾਪੂ ਨਾਲ। ਹੁਣ ਡਾਂਗ ਚੁੱਕਦਾ ਉਹਦੇ ਵਾਸਤੇ ਪਿਆਰ ਦੇ ਦਰਵਾਜ਼ੇ ਥੋੜ੍ਹੇ ਖੁੱਲ੍ਹੇ ਸੀ।
ਵੀ ਤੂੰ ਅੱਡ ਹੋ ਜਾ। ਜਾ ਕੇ ਕਹਿਣ ਲੱਗਾ ਆਪਣੇ ਬਾਪ ਨੂੰ, ਮੈਨੂੰ ਤੈਨੂੰ ਵੱਖਰਾ ਕਰ ਦੇ, ਤੂੰ ਵੱਡੇ ਨੂੰ ਚੰਗਾ ਸਮਝਦਾ, ਮੈਨੂੰ ਮਾੜਾ ਸਮਝਦਾ। ਸ਼ੱਕ ਸੀ ਨਾ ਆਪਣੇ ਅੰਦਰ, ਸ਼ੱਕ ਕੀਤਾ ਨਹੀਂ ਵੀ ਉਹਦੇ ਵਿੱਚ ਕੋਈ ਗੁਣ ਹੋਣਾ ਹੈ, ਉਹ ਗੁਣ ਮੈਂ ਵੀ ਧਾਰਨ ਕਰਦਾ, ਪਰ ਗੁਣਾਂ ਵਾਲੇ ਪਾਸੇ ਨਹੀਂ ਗਿਆ। ਹੁਣ ਤੁਸੀਂ ਇੱਕ ਤੁਹਾਨੂੰ ਭੁਲੇਖਾ ਪੈ ਜਾਊਗਾ ਵੀ ਗੱਲ ਤੇ ਦਸਵੇਂ ਪਾਤਸ਼ਾਹ ਦੀ ਕਰ ਰਹੇ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਉਹਨਾਂ ਦੇ ਜੀਵਨ ਦੀ, ਤੇ ਤੁਰੇ ਫਿਰਦੇ ਹਾਂ ਅਸੀਂ ਈਸਾਈਆਂ ਵਿੱਚ। ਹੋ ਸਕਦਾ ਨਾ ਸ਼ੱਕ ਪੈਦਾ ਪਿਆ ਹੋ ਸਕਦਾ।